ਮੈਮ ਅਰਜਨ ਆ ਰਿਹਾ ਹੈਗਾ ਲਗਾਤਾਰ ਬੀਜਪੀ ਦੀ ਲੀਡ ਵੱਧ ਰਹੀ ਹੈ ਕਿਸ ਤਰ੍ਹਾਂ ਦੇਖਦੇ ਹੋ ਅਰਜਨ ਬਹੁਤ ਖੁਸ਼ੀ ਹੋ ਰਹੀ ਹੈ ਔਰ ਇੱਕ ਵਾਰੀ ਫੇਰ ਇਹ ਸਾਬਤ ਹੋ ਰਿਹਾ ਹੈ ਕਿ ਜੋ ਕੰਮ ਬੀਜਪੀ ਨੇ ਕੀਤੇ ਨੇ ਉਹਨਾਂ ਦਾ ਮੁੱਲ ਪੈ ਰਿਹਾ ਜੋ ਫੋਕੇ ਪ੍ਰੋਮਿਸ ਜੋ ਇਹਨਾਂ ਨੇ ਆਪ ਵਾਲਿਆਂ ਨੇ ਤਿੰਨ ਵਾਰੀ ਇਹਨਾਂ ਨੂੰ ਵਾਰੀ ਮਿਲੀ ਉਹੀ ਗੱਲਾਂ ਦਰਾ ਦਰਾ ਕੇ ਉਹਨਾਂ ਨੂੰ ਪੂਰੀਆਂ ਨਹੀਂ ਕਰ ਸਕਤੇ ਤਾਂ ਲੋਕਾਂ ਨੇ ਇਹ ਡਿਸੀਜਨ ਦਿੱਤਾ ਹੈ ਮੈਂ ਇਹਨਾਂ ਦੀ ਇਹਨਾਂ ਨੂੰ ਧੰਨਵਾਦ ਕਰਦੀ ਹਾਂ ਤੇ ਵਧਾਈ ਦਿੰਦੀ ਹਾਂ ਕਿ ਭਾਜਪਾ ਨੂੰ ਲੱਗ ਰਿਹਾ ਹੈ ਹੁਣ ਫਾਈਨਲ ਤਾਂ ਡਿਕਲੇਅਰ ਹੋਊਗਾ ਪਰ ਜਿਹੜੀ ਲੀਡ ਚੱਲ ਰਹੀ ਹੈ ਪੂਰੀ ਉਮੀਦ ਹੈ ਕਿ ਭਾਜਪਾ ਦੀ ਸਰਕਾਰ ਬਣੂ ਪੰਜਾਬ ਤੇ ਕਿੰਨਾ ਅਸਰ ਦੇਖਦੇ ਹਾਂ ਜੀ ਇਸ ਦਾ ਜਿੱਤ ਦਾ ਬਹੁਤ ਅਸਰ ਪਊਗਾ ਉਹੀ ਝੂਠੀਆਂ ਗੱਲਾਂ ਇੱਥੇ ਕਰ ਰਹੇ ਨੇ ਸਾਰਾ ਪੰਜਾਬ ਲੁੱਟ ਲੁੱਟ ਕੇ ਤਾਂ ਪੈਸਾ ਦਿੱਲੀ 'ਚ ਖਰਚ ਲਿਆ ਆਪਣੀ ਪਾਰਟੀ ਤੇ ਖਰਚ ਲਿਆ ਇਸ ਤੇ ਵੀ ਰੋਕ ਪਏ ਸਾਬ ਪੰਜਾਬ ਨੂੰ ਵੀ ਥੋੜੀ ਜੀ ਸਾਹ ਮਿਲੇ ਪੰਜਾਬ ਨੂੰ ਜੋ ਕਿ ਤੁਸੀਂ ਦੇਖਦੇ ਹੋ ਅਰਵਿੰਦ ਕੇਜਰੀ ਵਾਲਾ ਹੈ ਉਹਨਾਂ ਦਾ ਵੀ ਫਸਵਾ ਫਸਵਾ ਮੁਕਾਬਲਾ ਕਦੇ ਆਪ ਕਦੇ ਡਾਊਨ ਵਾਲਕੀ ਉਹਨਾਂ ਦੀ ਉਹਨਾਂ ਦੀ ਵੀ ਜਿਹੜੀ ਹੈਗਾ ਕਾਫੀ ਤਾਂ ਦੇਖੋ ਉਹ ਸਭ ਤੋਂ ਵੱਡਾ ਸਬੂਤ ਹੋਊਗਾ ਕਿ ਲੋਕ ਕੀ ਚਾਹੁੰਦੇ ਨੇ ਕਿਉਂਕਿ ਲੋਕਾਂ ਦਾ ਫਤਵਾ ਸਭ ਤੋਂ ਵੱਡਾ ਵੱਡਾ ਹੁੰਦਾ ਹੈ ਆਪਣੇ ਵੱਲੋਂ ਬੰਦਾ ਜੋ ਮਰਜ਼ੀ ਕਹੇ ਕਰੇ ਪਰ ਅਸਲੀ ਜਿਹੜੀ ਰਿਪੋਰਟ ਹੁੰਦੀ ਹੈ ਉਹ ਜਿਸ ਤਰ੍ਹਾਂ ਲੋਕ ਤੁਹਾਨੂੰ ਵੋਟ ਕਰਕੇ ਦਿੰਦੇ ਨੇ ਮੈਮ ਸੋਸ਼ਲ ਮੀਡੀਆ ਤੇ ਕਾਫੀ ਟ੍ਰੈਂਡਿੰਗ ਚੱਲ ਰਿਹਾ ਕਿ ਕੋਈ ਸਿੱਖ ਚਿਹਰਾ ਸੀਐਮ ਦੇ ਲਈ ਬੀਜੇਪੀ ਤੋਂ ਆਉਣਾ ਚਾਹੀਦਾ ਹੈਗਾ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ ਚਲੋ ਇੱਕ ਸਿੱਖ ਦੇ ਨਾਤੇ ਤਾਂ ਮੈਂ ਜ਼ਰੂਰ ਉਹ ਗੱਲ ਸਪੋਰਟ ਕਰਦੀ ਹਾਂ ਪਰ ਬਾਕੀ ਬੀਜੇਪੀ ਹਾਈ ਕਮਾਂਡ ਦੇ ਉੱਤੇ ਹੈ ਔਰ ਜੋ ਉਹਨਾਂ ਦੇ ਵਿਧਾਇਕ ਉੱਥੇ ਹੋਣਗੇ ਉਹਨਾਂ ਦੇ ਉੱਤੇ ਹੋਊਗਾ ਕਿ ਕਿਸ ਨੂੰ ਚੋਸ ਕਰਨਗੇ ਮੈਮ ਅਧੁਰਜਨ ਆ ਰਿਹਾ ਹੈਗਾ ਲਗਾਤਾਰ ਬੀਜੇਪੀ ਦੀ ਲੀਡ ਵੱਧ ਰਹੀ ਹੈ ਕਿਸ ਤਰ੍ਹਾਂ ਦੇਖਦੇ ਹੋ ਅਧੁਰਜਨ ਬਹੁਤ ਖੁਸ਼ੀ ਹੋ ਰਹੀ ਹੈ ਔਰ ਇੱਕ ਵਾਰ ਹੀ ਫੇਰੇ ਸਾਬਤ ਹੋ ਰਿਹਾ ਹੈ ਕਿ ਜੋ ਕੰਮ ਬੀਜੇਪੀ ਨੇ ਕੀਤੇ ਨੇ ਉਹਨਾਂ ਦਾ ਮੁੱਲ ਪੈ ਰਿਹਾ ਜੋ ਫੋਕੇ ਪ੍ਰੋਮਿਸ ਜੋ ਇਹਨਾਂ ਨੇ ਆਪ ਵਾਲਿਆਂ ਨੇ ਤਿੰਨ ਵਾਰੀ ਇਹਨਾਂ ਨੂੰ ਵਾਰੀ ਮਿਲੀ ਉਹੀ ਗੱਲਾਂ ਦਰਾ ਦਰਾ ਕੇ ਉਹਨਾਂ ਨੂੰ ਪੂਰੀਆਂ ਨਹੀਂ ਕਰ ਸਕੇ ਤਾਂ ਲੋਕਾਂ ਨੇ ਇਹ ਡਿਸੀਜਨ ਲਿੱਤਾ ਮੈਂ ਇਹਨਾਂ ਦੀ ਇਹਨਾਂ ਨੂੰ ਧੰਨਵਾਦ ਕਰਦੀ ਹਾਂ ਵਧਾਈ ਦਿੰਦੀ ਹਾਂ ਕਿ ਬੀਜੇਪੀ ਨੂੰ ਲੱਗ ਰਿਹਾ ਹੈ ਹੁਣ ਫਾਈਨਲ ਤਾਂ ਡਿਕਲੇਅਰ ਹੋਊਗਾ ਪਰ ਜਿਹੜੀ ਲੀਡ ਚੱਲ ਰਹੀ ਹੈ ਪੂਰੀ ਉਮੀਦ ਹੈ ਕਿ ਬੀਜੇਪੀ ਦੀ ਸਰਕਾਰ ਬਣੂ ਪੰਜਾਬ ਤੇ ਕਿੰਨਾ ਅਸਰ ਦੇਖਦੇ ਜੀ ਇਸ ਦਾ ਜਿੱਤ ਦਾ ਬਹੁਤ ਅਸਰ ਪਊਗਾ ਉਹ ਹੀ ਝੂਠੀਆਂ ਗੱਲਾਂ ਇੱਥੇ ਕਰ ਰਹੇ ਨੇ ਸਾਰਾ ਪੰਜਾਬ ਲੁੱਟ ਲੁੱਟ ਕੇ ਤਾਂ ਪੈਸਾ ਦਿੱਲੀ ਦੇ ਖਰਚੇ ਲਿਆ ਆਪਣੀ ਪਾਕੀ ਦੇ ਖਰਚੇ ਲਿਆ ਇਸ ਤੇ ਵੀ ਰੋਕ ਪਏ ਪੰਜਾਬ ਨੂੰ ਵੀ ਥੋੜੀ ਜੀ ਸਾਹ ਮਿਲੇ ਪੰਜਾਬ ਨੂੰ ਉਹ ਕਿਸ ਨੂੰ ਦੇਖ ਦਿਓ ਅਰਵਿੰਦ ਕੇਜਰੀ ਵਾਲਾ ਹੈ ਉਹਨਾਂ ਦਾ ਵੀ ਫਸਵਾ ਫਸਵਾ ਮੁਕਾਬਲਾ ਕਰਦੇ ਆ ਕਦੇ ਆਪ ਕਦੇ ਡਾਊਨ ਮਾਲਕੀ ਉਹਨਾਂ ਦੀ ਉਹਨਾਂ ਦੀ ਵੀ ਜਿਹੜੀ ਹੈਗਾ ਕਾਫੀ ਤਾਂ ਦੇਖੋ ਉਹ ਸਭ ਤੋਂ ਵੱਡਾ ਸਬੂਤ ਹੋਊਗਾ ਕਿ ਲੋਕ ਕੀ ਚਾਹੁੰਦੇ ਨੇ ਕਿਉਂਕਿ ਲੋਕਾਂ ਦਾ ਫਤਵਾ ਸਭ ਤੋਂ ਵੱਡਾ ਵੱਡਾ ਹੁੰਦਾ ਹੈ ਆਪਣੇ ਵੱਲੋਂ ਬੰਦਾ ਜੋ ਮਰਜ਼ੀ ਕਹੇ ਕਰੇ ਪਰ ਅਸਲੀ ਜਿਹੜੀ ਰਿਪੋਰਟ ਹੁੰਦੀ ਹੈ ਉਹ ਜਿਸ ਤਰ੍ਹਾਂ ਲੋਕ ਤੁਹਾਨੂੰ ਵੋਟ ਕਰਕੇ ਦਿੰਦੇ ਨੇ ਮਮ ਸੋਸ਼ਲ ਮੀਡੀਆ ਤੇ ਕਾਫੀ ਟ੍ਰੈਂਡਿੰਗ ਚੱਲ ਰਿਹਾ ਕਿ ਕੋਈ ਸਿੱਖ ਚਿਹਰਾ ਸੀਐਮ ਦੇ ਲਈ ਬੀਜੇਪੀ ਤੋਂ ਆਉਣਾ ਚਾਹੀਦਾ ਹੈਗਾ ਇਸ ਦੇ ਬਾਰੇ ਚ ਕੀ ਕਹਿਣਾ ਚਾਹੋ ਚਲੋ ਇੱਕ ਸਿੱਖ ਦੇ ਨਾਤੇ ਤਾਂ ਮੈਂ ਜ਼ਰੂਰ ਉਹ ਗੱਲ ਸਪੋਰਟ ਕਰਦੀ ਹਾਂ ਪਰ ਬਾਕੀ ਬੀਜੇਪੀ ਹਾਈ ਕਮਾਂਡ ਦੇ ਉੱਤੇ ਹੈ ਔਰ ਜੋ ਉਹਨਾਂ ਦੇ ਵਿਧਾਇਕ ਉੱਥੇ ਹੋਣਗੇ ਉਹਨਾਂ ਦੇ ਉੱਤੇ ਹੋਊਗਾ ਕਿ ਕਿਸ ਨੂੰ ਚੋਸ ਕਰਨਗੇ